ਸੋ ਦੋਸਤੋ, ਇਹ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਸ਼ਹੀਦ ਬਾਬਾ ‘ਜੈ ਸਿੰਘ ਖਲਕੱੱਟ ਜੀ ਦੀ ਉਹ ਸਮਾਧ ਜਿਹੜੀ ਹੈ, ਜਿਹੜੀ ਕਿ ਇਸੇ ਹੀ ਸਥਾਨ ਦੀ ਗੱਲਬਾਤ ਕਰ ਰਹੇ ਸੀ ਪ੍ਰਧਾਨ ਸਾਹਿਬ, ਕਿ ਜਦੋਂ ਮਤਲਬ ਪਾਣੀ ਭਰ ਜਾਂਦਾ ਸੀਗਾ ਤੇ ਉਹ ਸਮਾਧ ਜਿਹੜੀ ਹੈ ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਸੀ ਆਉਂਦੀ, ਔਰ ਇਸੇ ਹੀ ਜਗ੍ਹਾ ਦੇ ਉੱਪਰ, ਇਸੇ ਹੀ ਸਥਾਨ ਦੇ ਉੱਪਰ ਇੱਟ ਜਿਹੜੀ ਹੈ ਉਹ ਤਰਦੀ ਨਜ਼ਰ ਆਉਂਦੀ ਸੀਗੀ। ਔਰ ਕਿਸੇ ਬੀਬੀ ਨੂੰ ਜਦੋਂ ਪਤਾ ਲੱਗਾ ਤਾਂ ਉਹਨੇ ਪਿੰਡ 'ਚ ਜਾ ਕੇ ਦੱਸਿਆ। ਹੌਲੀ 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 ਅੱਜ ਇੰਨਾ ਖੂਬਸੂਰਤ ਗੁਰੂ ਘਰ ਬਣਿਆ ਹੋਇਆ ਹੈ ਸ਼ਹੀਦ ਬਾਬਾ ‘ਜੈ ਸਿੰਘ ਖਲਕੱੱਟ ਜੀ ਦੀ ਯਾਦ ਦੇ ਵਿੱਚ। ਔਰ ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਨਾ ਕਿ ਇੱਥੇ ਕੋਈ ਮਤਲਬ ਵਿਚੋਲਗਿਰੀ ਨਹੀਂ ਹੈ, ਤੁਸੀਂ ਡਾਇਰੈਕਟ ਅਰਦਾਸ ਕਰੋ ਸਤਿਗੁਰਾਂ ਦੇ ਚਰਨਾਂ 'ਚ, ਸ਼ਹੀਦਾਂ ਦੇ ਚਰਨਾਂ ਵਿੱਚ, ਤੇ ਉਹ ਅਰਦਾਸ 1 ਸੈਕਿੰਡ ਤੋਂ ਪਹਿਲਾਂ ਪੂਰੀ ਹੁੰਦੀ ਹੈ। ਅੱਜ ਇੱਥੇ ਵੀ ਬਹੁਤ ਸਾਰੇ ਵੀਰ ਭੈਣਾਂ ਆਈਆਂ ਹੋਈਆਂ ਨੇ ਜਿਨ੍ਹਾਂ ਦੇ ਘਰ ਮਾਲਕ ਨੇ ਦਾਤ ਦਿੱਤੀ ਹੋਈ ਹੈ, ਬੱਚੇ ਦੀ ਦਾਤ ਦਿੱਤੀ ਹੋਈ ਹੈ, ਔਰ ਅੱਜ ਉਹ ਸ਼ੁਕਰਾਨਾ ਕਰਨ ਆਏ ਨੇ ਸ਼ਹੀਦਾਂ ਦਾ ਕਿ ਤੁਹਾਡੀ ਕਿਰਪਾ, ਤੁਹਾਡੀ ਦਇਆ ਦੇ ਸਦਕਾ ਇਹ ਸਾਰੀ ਸਾਡੇ ਘਰ ਭਾਗ ਲੱਗੇ ਨੇ। ਇੱਕ ਪਿੰਡ ਰਾਏਪੁਰ ਤੋਂ ਔਰ ਇੱਕ ਮੇਰੇ ਵੀਰ ਹੋਰ ਵੀ ਨੇ ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਉਹਨਾਂ ਦੇ ਨਾਲ, ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਬਹਾਦਰ ਸਿੰਘ।
ਇਹ ਬਹਾਦਰ ਸਿੰਘ ਜੀ, ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਅਸਰਪੁਰ ਹੈ।
ਆਦਮਪੁਰ?
ਅਸਰਪੁਰ।
ਅਸਰਪੁਰ ਇਹ ਕਿੱਥੇ ਕੋਇਆ?
ਰਾਜਪੁਰ ਰੋਡ ਤੋਂ।
ਰਾਜਪੁਰ।
ਸਨੌਰ।
ਕਿੰਨੇ ਸਾਲਾਂ ਤੋਂ ਇੱਥੇ ਆਉਂਦੇ ਹੋ ਵੀਰ ਜੀ?
ਬਸ ਜਿੱਦਣ ਦਾ ਫਿਰ ਸੇਵਾ ਜੀ ਫਿਰ ਸ਼ੁਰੂ ਹੋਈ, ਆਪਾਂ ਨੇ ਕਰ ਦਿੱਤੀ।
ਅੱਛਾ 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 ਦੱਸ ਰਹੇ ਸੀ ਪ੍ਰਧਾਨ ਸਾਹਿਬ ਅੱਜ ਪੂਰੇ ਭਾਗ ਲੱਗੇ ਨੇ, ਕਿਰਪਾ
ਲੱਗੇ ਹੋਏ ਨੇ।
ਵਧੀਆ।
ਹੈ।
ਠੀਕ ਹੈ ਫਿਰ।
ਹਾਂ, ਚਲੋ ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ ਹੈ। ਤੇ ਖਾਲਸਾ ਜੀ ਮੇਰੇ ਨਾਲ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਬੋਲ ਦੋ, ਵਾਹਿਗੁਰੂ ਫਤਿਹ ਬੁਲਾ ਲਓ।
ਹਾਂ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਦੋਸਤੋ, ਇਸ ਸਥਾਨ ਦੇ ਉੱਪਰ ਅਸੀਂ ਵੀ ਆ ਕੇ ਧੰਨ ਧੰਨ ਹੋ ਚੁੱਕੇ ਹਾਂ, ਕਿਉਂਕਿ ਸਾਨੂੰ 7, 8 ਤੇ 9 ਇਹ ਜਿਹੜੀਆਂ ਤਾਰੀਖਾਂ ਨੇ, ਇਹ ਹੁਣ ਅਸੀਂ ਕਵਰ ਕਰਾਂਗੇ, ਪੂਰਾ ਫੰਕਸ਼ਨ ਕਵਰ ਕਰਾਂਗੇ, ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਰਹਾਂਗੇ। ਹੋਰ ਵੀ ਸਾਨੂੰ ਬਹੁਤ ਸਾਰੇ ਵੀਰਾਂ ਦੇ ਨਾਲ ਗੱਲ ਕਰਨ ਦਾ ਸੁਭਾਗ ਪ੍ਰਾਪਤ ਹੋਏਗਾ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹੋਤਾ, ਪਿੰਡ ਬਾਰਨ, ਸ਼ਹੀਦ ਬਾਬਾ ‘ਜੈ ਸਿੰਘ ਖਲਕੱੱਟ ਜੀ ਦੇ ਦਰਬਾਰ ਚੋਂ POSU-NAMA ਚੈਨਲ ਲਈ।